ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਅ, ਲਖਮੀਰ ਵਾਲੇ ਨਗਰ ਪਹੁੰਚਣ ਦਾ ਤੇ ਬਹੁਤ ਬਹੁਤ ਮੁਬਾਰਕਾਂ ਚੇਅਰਮੈਨੀ ਦੀਆਂ।
ਜੀ।
ਹਾਂਜੀ ਜੀ, ਕੀ ਕਹੋਗੇ?
ਪੁੱਛੋ ਨਾ ਮੈਨੂੰ ਸਵਾਲ। ਗੱਲ ਇਹ ਹੈ, ਜਿਹੜਾ ਮਿਲਕ ਪਲਾਂਟ ਹੈ, ਮਿਲਕ ਪਲਾਂਟ ਦੀ ਗੱਲ ਕਰ ਰਹੇ ਪਲਾਨਿੰਗ ਬੋਰਡ ਦੀ ਗੱਲ ਕਰ
ਹਾਂਜੀ ਹਾਂਜੀ ਹਾਂਜੀ, ਮਿਲਕ ਪਲਾਂਟ ਦੀ ਨਵੀਂ ਚੇਅਰਮੈਨੀ ਦੀ।
ਮਿਲਕ ਪਲਾਂਟ ਜਿਹੜਾ ਅਦਾਰਾ ਹੈ, ਉਹ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਆਮ ਜਨਜੀਵਨ ਦੇ ਵਿੱਚ ਆਮ ਲੋਕਾਂ ਨਾਲ ਜੁੜਿਆ ਹੋਇਆ ਬਹੁਤ ਵੱਡਾ ਅਦਾਰਾ ਹੈ। ਅੱਜ ਸਵਾ ਲੱਖ ਲੀਟਰ ਤੋਂ ਵੱਧ ਦਾ ਦੁੱਧ ਹੈ ਜਿਹੜਾ ਅਸੀਂ ਪਰਚੇਜ ਕਰ ਰਹੇ ਹਾਂ ਸਾਡੇ ਏਰੀਏ ਦੇ ਵਿੱਚੋਂ। ਜਿਹੜੇ ਕਿਸਾਨ ਨੇ, ਜਿਹੜੇ ਪਸ਼ੂ ਪਾਲ ਕੇ ਦੁੱਧ ਪਾਉਂਦੇ ਨੇ, ਉਹਨਾਂ ਦੇ ਲਈ ਇਹ ਬੜਾ ਲਾਹੇਵੰਦ ਅਦਾਰਾ ਹੈ, ਕਿਉਂਕਿ ਜਦੋਂ ਪ੍ਰਾਈਵੇਟ ਕੰਪਨੀਆਂ ਦੇ ਲੋਕ ਜਾਂ ਪ੍ਰਾਈਵੇਟ ਲੋਕ ਨੇ ਜਿਹੜੇ, ਜਾਂ ਪ੍ਰਾਈਵੇਟ ਡੇਅਰੀਆਂ ਵਾਲੇ ਨੇ ਜਿਹੜੇ, ਜਦੋਂ ਬਹੁਤ ਘੱਟ ਰੇਟ ਦਿੰਦੇ ਨੇ ਸਰਦੀਆਂ ਦੇ ਵਿੱਚ, ਤਾਂ ਜਿਹੜੇ ਸਾਡੇ ਅਦਾਰੇ ਦਾ ਰੇਟ ਹੈ ਉਹ ਉਹਨਾਂ ਨੂੰ ਕਿਤੇ ਜ਼ਿਆਦਾ ਹੁੰਦਾ ਹੈ। ਇਸੇ ਕਰਕੇ ਗਰਮੀਆਂ ਦੇ ਵਿੱਚ ਜਦੋਂ ਦੁੱਧ ਘਟ ਜਾਂਦਾ ਹੈ, ਆਮ ਜਗ੍ਹਾ ਤੇ ਗਰਮੀਆਂ ਦੇ ਵਿੱਚ ਦੁੱਧ ਵੱਧ, ਦੁੱਧ ਦਾ ਰੇਟ ਜਿਹੜਾ ਵੱਧ ਜਾਂਦਾ ਹੈ। ਸੋ ਨਹੀਂ ਤਾਂ ਲੋਕ, ਪ੍ਰਾਈਵੇਟ ਲੋਕ ਆਪਣੀ ਮਰਜ਼ੀ ਦੇ ਨਾਲ ਉਹਦਾ ਰੇਟ ਫਿਕਸ ਕਰਨ। ਇਸ ਅਦਾਰੇ ਦਾ ਸਾਨੂੰ ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ ਤਿੰਨੇ ਜ਼ਿਲ੍ਹਿਆਂ ਨੂੰ ਇਸ ਗੱਲ ਦਾ ਤਾਂ ਫਾਇਦਾ ਹੈ, ਕਿਉਂਕਿ ਆਮ ਜਿਹੜੇ ਪ੍ਰਾਈਵੇਟ ਲੋਕ ਨੇ ਉਹ ਮਨਮਰਜ਼ੀ ਨਹੀਂ ਕਰ ਸਕਦੇ। ਜਿੱਥੇ ਕਿਸਾਨ ਨੂੰ, ਦੁੱਧ ਉਤਪਾਦਕ ਨੂੰ ਵੱਧ ਪੈਸਾ ਮਿਲਦਾ ਹੈ, ਵਿਅਕਤੀ ਉੱਧਰ ਨੂੰ ਜਾ ਕੇ ਦੁੱਧ ਪਾਉਂਦਾ ਹੈ। ਸਾਡੇ ਇਸ ਅਦਾਰੇ ਦੇ ਵਿੱਚ ਬੜੇ ਪ੍ਰੋਡਕਟ ਨੇ ਜਿਹੜੇ ਅਸੀਂ ਤਿਆਰ ਕਰਦੇ ਹਾਂ, ਜਿਹਦੇ ਵਿੱਚ ਖੀਰ, ਜਿਹਦੇ ਵਿੱਚ ਕੁਲਫੀ, ਜਿਹਦੇ ਵਿੱਚ ਦਹੀਂ, ਜਿਹਦੇ ਵਿੱਚ ਪੰਜੀਰੀ, ਖੋਏ ਦੀ ਪਿੰਨੀ, ਮਤਲਬ ਹੋਰ ਬ- ਲੱਸੀ, ਜੂਸ, ਮਿਲਕ ਕੇਕ, ਦੇਸੀ ਘਿਓ, ਸੁੱਕਾ ਦੁੱਧ। ਸੋ ਬਹੁਤ ਪ੍ਰੋਡਕਟ ਨੇ ਜਿਹੜੇ ਅਸੀਂ ਤਿਆਰ ਕਰਕੇ ਦਿੰਦੇ ਹਾਂ ਔਰ ਕਰੋੜਾਂ ਰੁਪਏ ਦੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਅਸੀਂ ਉੱਥੇ ਲਾਈਆਂ ਨੇ, ਜਿਹੜੀਆਂ ਉਹ ਪਿਉਰੀਫਾਈ ਕਰਕੇ ਦੁੱਧ ਨੂੰ ਅਸੀਂ ਉਹ ਚੀਜ਼ਾਂ ਤਿਆਰ ਕਰਦੇ ਹਾਂ। ਅੱਜ ਮੋਹਾਲੀ, ਲੁਧਿਆਣਾ ਦੇ ਜਿਹੜੇ ਮਿਲਕ ਪਲਾਂਟ ਨੇ, ਉਹਨਾਂ ਲੋਕਾਂ ਦੀ ਉਹ ਵੱਡੇ ਸ਼ਹਿਰ ਨੇ, ਉੱਥੇ ਲੋਕਾਂ ਦੀ ਉਹ ਪਹਿਲੀ ਪਸੰਦ ਨੇ। ਤੁਸੀਂ ਮੋਹਾਲੀ ਜਾਓਗੇ ਤਾਂ ਲੋਕ ਦੁੱਧ ਦਾ ਬੰਦ ਪੈਕਟ ਲੈਣਾ ਲਾਈਕ ਕਰਦੇ ਨੇ, ਨਾ ਕਿ ਡਰਮ ਚੋਂ ਲੈਣਾ ਲਾਈਕ ਕਰਦੇ ਨੇ।
ਜੇ ਸਰ ਮਾਰਕੀਟ 'ਚ ਜਿਹੜੀਆਂ ਨਕਲੀ ਪ੍ਰੋਡਕਟ ਆ ਰਹੇ ਨੇਗੇ, ਅ, ਉਹਦੀ ਸੈਂਪਲਿੰਗ ਕਿਉਂ ਨਹੀਂ ਹੁੰਦੀ ਸਰ? ਉਹਦੀ ਕਿਉਂ ਨਹੀਂ ਕਰਾਈ ਜਾਂਦੀ ਸੈਂਪਲਿੰਗ ਇਹ?
ਉਹ ਸੈਂਪਲਿੰਗ ਕਰਾਉਣਾ ਸਾਡਾ ਕੰਮ ਨਹੀਂ, ਮਤਲਬ ਸਾਡਾ ਕੰਮ ਕੀ ਬੋਰਡ ਦਾ ਕੰਮ ਨਹੀਂ, ਉਹ ਕੰਮ ਇੱਕ ਬਖੈਰ ਬਕਾਇਦਾ ਮਹਿਕਮਾ ਹੈ ਜਿਹੜਾ ਸੈਂਪਲਿੰਗ ਕਰਦਾ ਹੈ। ਜਦੋਂ ਸੈਂਪਲਿੰਗ ਕਰਦਾ, ਸ਼ਹਿਰ ਚੋਂ ਫੋਨ ਆਉਂਦੇ ਨੇ, ਸਾਡੀ ਦੁਕਾਨ ਤੇ ਸੈਂਪਲਿੰਗ ਵਾਲੇ ਆ ਗਏ। ਇਹ ਨਹੀਂ ਕਿ ਹੁੰਦਾ ਨਹੀਂ, ਸੈਂਪਲਿੰਗ ਹੁੰਦੀ ਹੈ, ਪਰ ਮੈਂ ਲੋਕਾਂ ਨੂੰ ਇਹ ਗੱਲ ਦੀ ਬੇਨਤੀ ਕਰਦਾ ਕਿ ਜ਼ਿਆਦਾ ਪਹਿਲ ਤੁਸੀਂ ਵੇਰਕਾ ਦੀ ਚੀਜ਼ ਨੂੰ ਦਿਓ, ਕਿਉਂਕਿ ਵੇਰਕਾ ਦੀ ਚੀਜ਼ ਹੈ ਜਿੰਨਾ ਉਹਨਾਂ ਨੂੰ ਮਾਣ ਮਿਲਿਆ, ਔਰ ਐਸਸੀ ਭਾਈਚਾਰੇ ਦੀ ਵੋਟ ਜਿੰਨੀ ਇਸ ਵਾਰ ਕਾਂਗਰਸ ਨਾਲ ਇਕੱਠੀ ਹੋਈ ਹੈ, ਮੇਰਾ ਖਿਆਲ ਹੈ ਇਤਿਹਾਸ 'ਚ ਅੱਜ ਤੱਕ ਕਦੇ ਇੰਨੀ ਨਹੀਂ ਹੋਈ ਸੀ ਜਿੰਨੀ ਇਸ ਵਾਰ ਹੋਈ ਹੈ।
ਜਿੰਨੇ ਉਹਨਾਂ ਨੇ ਚੰਨੀ ਸਾਹਿਬ ਨੇ ਐਲਾਨ ਕੀਤੇ ਨੇ, ਕਿੰਨੇ ਕੁ ਅਪਰੂਵਲ ਹੋਏ ਨੇ ਜੀ ਉਹ?
ਜਿੰਨੇ ਐਲਾਨ ਹੋ ਰਹੇ ਨੇ, ਤੁਸੀਂ ਨੋਟ ਕਰਿਆ ਕਰੋ, ਚੈੱਕ ਕਰਿਆ ਕਰੋ, ਸਾਰੇ ਐਲਾਨ ਨੇ ਜਿੰਨੇ, ਉਹ ਐਲਾਨ ਇਕੱਲੇ ਨਹੀਂ, ਉਹ ਸਾਰੇ ਮੈਚਿਓਰ ਹੋ ਰਹੇ ਨੇ, ਇਹ ਮੈਚਿਓਰ ਹੋ ਰਹੇ ਨੇ। ਔਰ ਤੁਸੀਂ ਦੇਖੋ ਜਾ ਕੇ ਕਿਵੇਂ ਕਿੰਨੀ ਤਾਦਾਦ ਦੇ ਵਿੱਚ ਪੈਸਾ ਆ ਰਿਹਾ। ਕੱਲ੍ਹ ਪੱਚੀ ਕਰੋੜ ਰੁਪਏ ਅਨਾਉਂਸ ਕੀਤਾ ਸੀ ਬਰਨਾਲੇ ਪਰਸੋਂ, ਠੀਕ ਹੈ, ਉਹ ਪੱਚੀ ਕਰੋੜ ਰੁਪਏ ਵੈਰੀਫਾਈ ਕਰ ਲਓ, ਉਹਨਾਂ ਕੋਲ ਪਹੁੰਚ ਚੁੱਕਿਆ।
ਕੀ ਇਹ ਚੋਣ ਜਾਬਤੇ ਤੋਂ ਪਹਿਲਾਂ ਹੋ ਜਾਏਗਾ ਜੀ ਸਾਰਾ ਕੁਝ?
ਇਹ ਨਹੀਂ ਹੁੰਦਾ, ਐਦਾਂ ਹੁੰਦਾ ਜਿੱਦਾਂ ਪੈਸਾ ਆ ਗਿਆ, ਪ੍ਰੋਜੈਕਟ ਬਣ ਗਿਆ, ਪ੍ਰੋਜੈਕਟ ਮਨਜ਼ੂਰ ਹੋ ਗਿਆ, ਸੜਕਾਂ ਦਾ ਟੈਂਡਰ ਲੱਗ ਗਿਆ, ਉਹ ਮਨਜ਼ੂਰ ਹੋ ਗਿਆ ਪ੍ਰੋਜੈਕਟ। ਜਦੋਂ ਪ੍ਰੋਜੈਕਟ ਮਨਜ਼ੂਰ ਹੋ ਗਿਆ, ਉਸ ਤੋਂ ਬਾਅਦ ਚਾਹੇ ਚੋਣ ਜਾਬਤਾ ਲੱਗ ਜੇ, ਕੋਈ ਵਹਿਮ ਨਹੀਂ। ਚੋਣ ਜਾਬਤੇ ਦੇ ਵਿੱਚ ਆਪਾਂ ਕੋਈ ਪ੍ਰੋਸੈਸ ਨਹੀਂ ਕਰ ਸਕਦੇ।
ਸਰ, ਇੱਕ ਇੱਥੇ ਹੋਰ ਛੋਟਾ ਜਿਹਾ ਸਵਾਲ ਹੈ, ਲਾਸਟ ਪੁੱਛਾਂਗੇ ਤੁਹਾਨੂੰ। ਅਹ ਲਗਾਤਾਰ ਵੀਹ ਸਾਲਾਂ ਤੋਂ ਕਾਂਗਰਸ ਸੁਨਾਮ ਦੀ ਸੀਟ ਹਾਰਦੀ ਆ ਰਹੀ ਆ, ਇਸ ਵਾਰ ਟਿਕਟ ਦਾ ਪੂਰਾ ਰੌਲਾ ਪਿਆ ਹੋਇਆ ਜੀ, ਅਹ ਵਿੱਚ ਨਾਮੀ ਨਾਮ ਆਉਂਦੇ ਨੇ, ਵਿੱਚ ਜੀ ਤੁਹਾਡਾ ਵੀ ਨਾਮ ਹੈਗਾ ਇੱਕ ਟਿਕਟ ਦੇ ਵਿੱਚ। ਕੀ ਜੋ ਵੀ ਉਮੀਦਵਾਰ ਬਾਹਰ ਉਤਰੂਗਾ ਇੱਥੇ, ਉਹ ਕੀ ਮੁੱਦਿਆਂ ਨੂੰ ਲੈ ਕੇ ਉਤਰੂਗਾ?
ਮੁੱਦੇ ਸਾਡੇ ਕੋਲੇ ਅੱਜ ਸਾਡੇ ਕੋਲ ਅੱਜ ਪੰਜਾਬ ਦੇ ਲੋਕਾਂ ਦੇ ਵਿੱਚ ਤਾਂ ਕਲੀਅਰ ਮੈਸੇਜ ਹੈ ਕਿ ਕਾਂਗਰਸ ਦੀ ਸਰਕਾਰ ਦੁਬਾਰਾ ਰਿਪੀਟ ਹੋ ਰਹੀ ਹੈ। ਮੈਂ ਨਹੀਂ ਕਿ ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ, ਆਮ ਪਬਲਿਕ ਦੇ ਵਿੱਚ ਜਾ ਕੇ ਵੇਖ ਲਓ, ਹਰ ਬੰਦਾ ਇਹੋ ਕਹਿੰਦਾ ਕਿ ਐਤਕੀ ਕਾਂਗਰਸ ਦੀ ਸਰਕਾਰ ਦੁਬਾਰਾ ਰਿਪੀਟ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਕਿਉਂਕਿ ਕੰਮਾਂ ਦੇ ਆਧਾਰ ਤੇ ਹੋ ਰਹੀ ਹੈ। ਜਿਹੜੀ ਡਿਵੈਲਪਮੈਂਟ ਕਾਂਗਰਸ ਸਰਕਾਰ ਨੇ ਕੀਤੀ ਹੈ ਪਿਛਲੇ ਸਮੇਂ ਦੇ ਵਿੱਚ ਜਾਂ ਅੱਜ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ,
ਸਰ, ਸਾਢੇ ਚਾਰ ਸਾਲਾਂ ਵਿੱਚ ਕੁਝ ਨਹੀਂ ਕਰਿਆ ਕਾਂਗਰਸ ਨੇ, ਤੇ ਤੁਹਾਨੂੰ ਪਤਾ ਵੀ ਤਾਂ ਹੀ ਕੈਪਟਨ ਸਾਹਿਬ ਨੀਚੇ ਹੋਏ ਨੇ, ਹੁਣ ਥੋੜੇ ਚੰਨੀ ਸਾਹਿਬ ਐਲਾਨ ਕਰ ਰਹੇ ਨੇਗੇ।
ਕਿਉਂ ਨਹੀਂ? ਉਹ ਪਾਰਟੀ ਨਹੀਂ, ਦੇਖੋ ਉਹ ਪਾਰਟੀ ਪੱਧਰ ਤੇ ਪਾਰਟੀ ਦੇ ਮਸਲੇ ਸੀਗੇ। ਕੈਪਟਨ ਸਾਹਿਬ ਨੂੰ ਨੀਚੇ ਕਰਨਾ, ਉੱਪਰ ਕਰਨਾ, ਉਹ ਕਾਂਗਰਸ ਹਾਈ ਕਮਾਂਡ ਦਾ ਕੰਮ ਹੈ। ਉਹ ਇਹ ਨਹੀਂ ਹੈਗਾ ਕਿ ਉਹਨਾਂ ਨੇ ਕੰਮ ਨਹੀਂ ਕੀਤੇ ਸੀਗੇ, ਠੀਕ ਹੈ ਨਾ, ਉਹਨਾਂ ਨੇ ਡਿਵੈਲਪਮੈਂਟ ਨਹੀਂ ਕੀਤੀ ਸੀ। ਅੱਜ ਸਾਡੀ ਸਭ ਤੋਂ ਵੱਡੀ ਗੱਲ ਹੈ ਜਿਹੜੀ ਲਾ ਐਂਡ ਆਰਡਰ ਦੀ ਹੈ। ਸਰਹੱਦੀ ਸੂਬਾ ਹੈ ਸਾਡਾ, ਪਾਕਿਸਤਾਨ ਸਾਡਾ ਗੁਆਂਢੀ ਮੁਲਕ ਹੈ, ਔਰ ਸਾਡੇ ਇੱਥੇ ਅਮਨ ਚੈਨ ਰੱਖਣਾ ਸਭ ਤੋਂ ਵੱਡੀ ਪਹਿਲ ਹੈ, ਔਰ ਜਿਹਦੇ ਵਿੱਚ ਸਾਡੀ ਸਰਕਾਰ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਕਾਮਯਾਬ ਹੋਈ ਹੈ।
ਠੀਕ ਹੈ।
ਜਿਹੜੀ ਇੱਕ ਤਾਂ ਉਹ ਸਰਕਾਰੀ ਹੈ, ਉਹਤੇ ਮੋਹਰ ਸਰਕਾਰ ਦੀ ਲੱਗਦੀ ਹੈ, ਸਰਕਾਰ ਉਹਦੇ ਲਈ ਜ਼ਿੰਮੇਵਾਰ ਹੈ। ਦੂਸਰੀ ਗੱਲ ਇਹ ਹੈ ਕਿ ਉਹ ਸਾਡੇ ਨੌਜਵਾਨ ਧੀ ਪੁੱਤ ਨੇ ਜਿਹੜੇ ਉੱਥੇ ਕਿੰਨੇ ਸੈਂਕੜਿਆਂ ਦੇ ਵਿੱਚ ਮੁਲਾਜ਼ਮ ਨੇ, ਨੌਕਰੀ ਕਰਦੇ ਨੇ, ਉਹ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਇੱਕ ਰੁਜ਼ਗਾਰ ਮਿਲਿਆ ਹੋਇਆ ਤੇ ਉੱਥੇ ਸਾਡੇ ਬੱਚੇ ਦੇਖਦੇ ਨੇ ਕਿ ਕਿਵੇਂ ਦੁੱਧ ਕਿਵੇਂ ਦੁੱਧ ਦਹੀਂ, ਕਿਵੇਂ ਪਨੀਰ, ਕਿਵੇਂ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਪਿਉਰੀਫਾਈ ਤਿਆਰ ਹੁੰਦਾ ਹੈ।
ਬਾਕੀ ਹੋਰ ਵੀ ਜਿਵੇਂ ਕੋਈ ਵੈਕੈਂਸੀਆਂ ਰਹਿੰਦੀਆਂ ਨੇ ਉੱਥੇ ਆਪਣੇ ਇਲਾਕੇ ਦੇ ਬੱਚਿਆਂ ਦੀ ਵਾਸਤੇ, ਰੁਜ਼ਗਾਰ ਵਾਸਤੇ?
ਆਓ, ਮੈਂ ਇਹੀ ਤੁਹਾਨੂੰ ਕਹਿ ਰਿਹਾ ਨਾ ਕਿ ਇਸੇ ਕਰਕੇ ਅੱਜ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੀ ਅਗਵਾਈ ਦੇ ਹੇਠ ਸਾਡੇ ਮਾਨਯੋਗ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਜੀ, ਜਿਹੜੇ ਡਿਪਟੀ ਸੀਐਮ ਨੇ, ਜਿਹੜੇ ਸਹਿਕਾਰਤਾ ਦੇ ਮੰਤਰੀ ਨੇ, ਉਹਨਾਂ ਨੇ, ਸਰ ਚਰਨਜੀਤ ਸਿੰਘ ਚੰਨੀ ਜੀ ਨੇ ਸਾਨੂੰ ਬਾਰਾਂ ਕਰੋੜ ਰੁਪਇਆ ਜਿਹੜਾ ਸਾਢੇ ਬਾਰਾਂ ਕਰੋੜ ਰੁਪਇਆ ਇਸ ਪਲਾਂਟ ਨੂੰ ਰਿਲੀਜ਼ ਕੀਤਾ, ਜਿਹਦੇ ਵਿੱਚੋਂ ਪੰਜ ਕਰੋੜ ਰੁਪਇਆ ਸਾਨੂੰ ਅੱਜ ਆ ਗਿਆ ਹੋਣਾ ਜਾਂ ਕੱਲ੍ਹ ਤੱਕ ਆ ਜਾਣਾ, ਔਰ ਜਿਹੜਾ ਰਹਿੰਦਾ ਸੱਤ ਕਰੋੜ ਰੁਪਇਆ ਉਹ ਕੇਂਦਰ ਸਰਕਾਰ ਦਾ ਸ਼ੇਅਰ ਹੈ। ਜਦੋਂ ਸਾਡੇ ਪੰਜ ਕਰੋੜ ਆ ਗਿਆ, ਅਗਲਾ ਸੱਤ ਕਰੋੜ ਰੁਪਇਆ ਸਾਨੂੰ ਮਿਲ ਜੂਗਾ। ਸੋ ਜਿਹੜਾ ਉਹਦਾ ਨਵੀਨੀਕਰਨ ਹੈ, ਜਿਹੜੀ ਉਹਦੀ ਅਪਗ੍ਰੇਡੇਸ਼ਨ ਹੈ, ਉਹ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ ਤਾਂ ਕਿ ਸਾਡੇ ਇਸ ਇਲਾਕੇ ਦੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਉੱਥੇ ਨੌਕਰੀ ਦੇ ਸਕੀਏ, ਉੱਥੇ ਐਡਜਸਟ ਕਰ ਸਕੀਏ।
ਹੁਣ ਥੋੜ੍ਹਾ ਜਿਹਾ ਰੁਖ ਆਪਾਂ ਇੱਧਰ ਟਿਕਟ ਵੱਲ ਕਰੀਏ। ਕਾਂਗਰਸ ਦੀ ਟਿਕਟ ਦਾ ਐਲਾਨ ਨਹੀਂ ਹੋਇਆ, ਬਾਕੀ ਸਾਰਿਆਂ ਦਾ ਹੋ ਗਿਆ। ਕੀ ਇਹਦਾ ਨੁਕਸਾਨ ਲੇਟ ਅਨਾਉਂਸ ਹੋਣ ਦਾ ਕਾਂਗਰਸ ਨੂੰ ਝੱਲਣਾ ਨਹੀਂ ਪਊਗਾ ਜੀ?
ਨੋ, ਐਕਚੁਅਲੀ ਕੀ ਹੈ, ਕਾਂਗਰਸ ਨੈਸ਼ਨਲ ਪਾਰਟੀ ਹੈ। ਦੂਜੀਆਂ ਪਾਰਟੀਆਂ ਦੇ ਟਿਕਟ ਬਾਦਲ ਪਿੰਡ ਤੋਂ ਰਿਲੀਜ਼ ਹੁੰਦੇ ਨੇ, ਕੋਈ ਕਿਤੋਂ ਹੁੰਦੇ ਨੇ, ਕੋਈ ਕਿਤੋਂ ਹੁੰਦੇ ਨੇ। ਸਾਡੀ ਨੈਸ਼ਨਲ ਪਾਰਟੀ ਹੈ ਜਿਹੜੀ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ 'ਚ ਪੁਰਾਣੀ ਪਾਰਟੀ ਹੈ, ਜਿਹਦਾ ਇੱਕ ਸੌ ਵੀਹ ਸਾਲ ਦਾ ਇਤਿਹਾਸ ਹੈ। ਸੋ ਇਸ ਇੱਥੇ ਜਿਹੜਾ ਮਾਮਲਾ ਹੈ, ਹਾਈ ਕਮਾਂਡ ਦੇ ਧਿਆਨ 'ਚ ਲਿਆ ਕੇ, ਸਰਵੇ ਕਰਾ ਕੇ, ਮਤਲਬ ਇੱਕ ਪ੍ਰੋਸੈਸ ਹੈ ਜਿਹਦੇ ਕਰਕੇ ਹਰ ਵਾਰੀ ਟਿਕਟਾਂ ਨੇ ਸਾਡੀਆਂ ਕਾਂਗਰਸ ਪਾਰਟੀ ਦੀਆਂ ਲੇਟ ਹੁੰਦੀਆਂ ਨੇ। ਲੇਕਿਨ ਐਤ ਇਸ ਵਾਰ ਲੋਕਾਂ ਦੇ ਵਿੱਚ ਇੱਕ ਬੜਾ ਜ਼ਬਰਦਸਤ ਰੁਝਾਨ ਹੈ। ਸਰਦਾਰ ਚਰਨਜੀਤ ਸਿੰਘ ਚੰਨੀ ਦੇ ਮੁੱਖ ਮੰਤਰੀ ਬਣਨ ਦੇ ਨਾਲ ਤੁਸੀਂ ਦੇਖਿਆ ਹੋਣਾ, ਪਹਿਲੀ ਵਾਰ ਹੋਇਆ ਕਿ ਜਿੰਨੀ ਐਸਸੀ ਭਾਈਚਾਰਾ ਹੈ, ਜਿੰਨਾ ਉਹਨਾਂ ਨੂੰ ਮਾਣ ਮਿਲਿਆ, ਔਰ ਐਸਸੀ ਭਾਈਚਾਰੇ ਦੀ ਵੋਟ ਜਿੰਨੀ।